ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਅਤੇ ਲੋਕਾਂ ਵੱਲੋਂ ਚੁਣੀ, ਆਮ ਲੋਕਾਂ ਦੇ ਘਰਾਂ 'ਚੋਂ ਬਣੀ ਹੋਈ ਸਰਕਾਰ ਹੈ ਅਤੇ ਆਮ ਲੋਕਾਂ ਦੇ ਘਰਾਂ ਵਿੱਚੋਂ ਹੀ ਚੱਲੇਗੀ। ਇਹ ਗੱਲਾਂ ਦਾ ਪ੍ਰਗਟਾਵਾ ਫਾਜ਼ਿਲਕਾ ਨਗਰ ਕੌਂਸਲ ਵਿੱਚ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲਾਏ ਗਏ ਨਗਰ ਕੌਂਸਲ ਫਾਜ਼ਿਲਕਾ ਦੇ ਇੰਚਾਰਜ ਸੁਨੀਲ ਕੁਮਾਰ ਮੈਣੀ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਵਿਧਾਇਕ ਵੱਲੋਂ ਉਹਨਾਂ ਨੂੰ ਫਾਜ਼ਿਲਕਾ ਸ਼ਹਿਰ ਦੇ ਲੋਕਾਂ ਦੇ ਕੰਮ ਕਰਨ ਵਾਸਤੇ ਨਗਰ ਕੌਂਸਲ ਵਿੱਚ ਬਿਠਾਇਆ ਗਿਆ ਹੈ ਅਤੇ ਇਸੇ ਲੜੀ ਤਹਿਤ ਉਹ ਕੰਮ ਕਰ ਰਹੇ ਹਨ। ਅੱਜ ਉਹ ਫਾਜ਼ਿਲਕਾ ਦੇ ਬੱਸ ਸਟੈਂਡ ਦੇ ਨੇੜਲੀਆਂ ਦੁਕਾਨਾਂ ਤੇ ਪੁੱਜੇ, ਜਿੱਥੋਂ ਕਿ ਦੁਕਾਨਦਾਰਾਂ ਨੇ ਕਿਹਾ ਸੀ ਵੀ ਬਰਸਾਤ ਦੇ ਦਿਨਾਂ ਵਿੱਚ ਇੱਕ ਪਾਸਾ ਨੀਵਾਂ ਹੋ ਗਿਆ ਹੈ ਅਤੇ ਨੀਵਾਂ ਹੋਣ ਕਾਰਨ ਪਾਣੀ ਖੜ੍ਹ ਜਾਂਦਾ ਹੈ ਅਤੇ ਦੁਕਾਨ ਤੇ ਗ੍ਰਾਹਕੀ ਨਹੀਂ ਆਉਂਦੀ। ਰੱਖੜੀ ਦੇ ਤਿਉਹਾਰ ਨੂੰ ਵੇਖਦੇ ਹੋਏ ਕੰਮ ਕੁਝ ਦਿਨ ਲਈ ਰੋਕਿਆ ਗਿਆ ਸੀ ਅਤੇ ਜਲਦੀ ਹੀ ਇੱਥੋਂ ਇੱਕ ਪਾਸਾ ਉੱਪਰ ਕਰਕੇ ਸੜਕ ਦਾ ਲੈਵਲ ਕਰ ਦਿੱਤਾ ਜਾਵੇਗਾ ਅਤੇ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਦਵਾਈ ਜਾਏਗੀ ਅਤੇ ਨਾਲ ਹੀ ਸੜਕ ਨੂੰ ਉੱਚਾ ਕਰ ਦਿੱਤਾ ਜਾਵੇਗਾ ਤਾਂ ਜੋ ਦੁਕਾਨਦਾਰਾਂ ਵਿੱਚ ਗ੍ਰਾਹਕੀ ਬਣੀ ਰਹੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸੁਨੀਲ ਕੁਮਾਰ ਮੈਣੀ ਨੇ ABN team ਨਾਲ ਗੱਲਬਾਤ ਦੌਰਾਨ ਕੀਤਾ ਅਤੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਦਿਸ਼ਾ ਨਿਰਦੇਸ਼ ਤੇ ਇਹ ਕੰਮ ਕਰਾਏ ਜਾ ਰਹੇ ਹਨ। ਮੌਕੇ ਤੇ ਹੀ ਠੇਕੇਦਾਰ ਆਸ਼ੀਸ਼ ਨਾਗਪਾਲ ਨੂੰ ਵੀ ਬੁਲਾ ਲਿਆ ਗਿਆ ਅਤੇ ਦੁਕਾਨਦਾਰ ਵੀ ਮੌਕੇ ਤੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਖੁਸ਼ੀ ਪ੍ਰਗਟ ਕੀਤੀ ਅਤੇ ਕਿਹਾ ਕਿ ਵਿਧਾਇਕ ਨੂੰ ਉਹਨਾਂ ਗੁਹਾਰ ਲਾਈ ਸੀ ਅਤੇ ਉਹਨਾਂ ਦੀ ਗੁਹਾਰ ਸੁਣਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਇਹ ਕੰਮ ਸ਼ੁਰੂ ਕਰਾਇਆ ਜਾ ਰਿਹਾ ਹੈ। ਇਸ ਮੌਕੇ ਬੋਲਦੇ ਹੋਏ ਸ਼੍ਰੀ ਸੁਨੀਲ ਕੁਮਾਰ ਮੈਣੀ ਅਤੇ ਦੁਕਾਨਦਾਰਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਹਾਂਜੀ, ਇਹ ਕੀ ਮਸਲਾ ਹੈ ਜੀ ਇੱਥੇ?
ਮਸਲਾ ਹੈ ਜੀ, ਸਾਡੀ ਡਿਮਾਂਡ ਸੀ ਕਿ ਸਾਡੀ ਸੜਕ ਬਹੁਤ ਨੀਵੀਂ ਹੈ, ਜਾਂ 10 ਮਿੰਟ ਬਾਰਿਸ਼ ਆਉਣ ਨਾਲ ਇੱਥੇ ਪਾਣੀ ਬਹੁਤ ਭਰ ਜਾਂਦਾ ਹੈ। ਸਾਡੀ ਡਿਮਾਂਡ ਹੈ ਕਿ ਸੜਕ ਨੂੰ ਉੱਚਾ ਕੀਤਾ ਜਾਵੇ ਤੇ ਸੀਵਰੇਜਾਂ ਦੀ ਖੁੱਲ੍ਹ ਕੇ ਸਫਾਈ ਕਰਾਈ ਜਾਵੇ ਤੇ ਇਹਦੇ ਸੋਲਿੰਗ ਲਾਈ ਜਾਵੇ।
ਕਿਹੜੀ ਸੜਕ ਹੈ ਜੀ?
ਸੜਕ ਹੈ ਬੱਸ ਸਟੈਂਡ ਤੋਂ, ਫਾਜ਼ਿਲਕਾ ਬੱਸ ਸਟੈਂਡ ਤੋਂ ਜਿਹੜੀ ਮੇਨ ਘੰਟਾ ਘਰ ਨੂੰ ਜਾਂਦੀ ਹੈ, ਇਹਦੇ ਬਾਹਰ ਬਾਹਰ ਦੀ ਸੜਕ ਹੈ, ਜਿਹਦੇ ਵਿੱਚ ਅਸੀਂ ਸਾਰੇ ਦੁਕਾਨਦਾਰ ਬਹੁਤ ਪਰੇਸ਼ਾਨ ਹੈ। ਇਸ ਕਰਕੇ ਸਾਡੀ ਮੰਗ ਹੈ ਇਹਨੂੰ ਠੀਕ ਕਰਾਇਆ ਜਾਵੇ ਛੇਤੀ ਤੋਂ।
ਕਿਹਨੂੰ ਅਪਰੋਚ ਕੀਤਾ ਸੀ, ਕਿਹਨਾਂ ਨੂੰ ਕਿਹਾ ਸੀ ਤੁਸੀਂ?
ਅਸੀਂ ਥੋੜ੍ਹੇ ਦਿਨ ਪਹਿਲਾਂ ਐਮਐਲਏ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਛੇਤੀ ਤੋਂ ਛੇਤੀ ਠੀਕ ਕਰਵਾ ਦਿੱਤੀ ਜਾਏਗੀ, ਜੋ ਕਿ ਅੱਜ ਉਹਨਾਂ ਨੇ ਮੌਜੂਦਾ ਠੇਕੇਦਾਰ ਤੇ ਉੱਥੋਂ ਦੇ ਜ਼ਿੰਮੇਵਾਰ ਆਦਮੀਆਂ ਨੂੰ ਭੇਜਿਆ, ਜੋ ਸਾਡੀ ਸ਼ਿਕਾਇਤ ਸੁਣਨ ਲਈ ਆਏ ਹਨ। ਇਸ ਕਰਕੇ ਸਾਡੀ ਬੇਨਤੀ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਠੀਕ ਕਰਵਾਇਆ।
ਹਾਂਜੀ ਪਬਲਿਕ ਸਾਹਿਬ, ਤੁਹਾਡਾ ਕੀ ਕਹਿਣਾ ਜੀ?
ਅਸੀਂ ਕਹਿੰਦੇ ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਵੇ ਜੀ, ਤੇ ਰੱਖੜੀ ਤੋਂ ਪਹਿਲਾਂ ਪਹਿਲਾਂ ਹੋ ਜਾਵੇ ਤਾਂ ਸਾਨੂੰ ਠੀਕ ਹੈ ਜੀ, ਤਿਉਹਾਰ ਦਾ ਸਾਡਾ ਨੁਕਸਾਨ ਨਾ ਹੋਵੇ।
ਤੁਹਾਡੀ ਸ਼ਿਕਾਇਤ ਤੋਂ ਬਾਅਦ ਕਿੰਨੀ ਦੇਰ ਬਾਅਦ ਅਸਰ ਹੋਇਆ ਜੀ ਤੇ ਕਿੰਨੇ?
ਬਸ ਨਾਲ ਦੀ ਨਾਲ ਹੀ ਹੋ ਗਿਆ ਜੀ।
ਹਾਂਜੀ ਬਾਊ ਜੀ, ਤੁਹਾਡਾ ਕੀ ਕਹਿਣਾ ਹੈ?
ਕੰਮ ਜੀ ਸੜਕ ਦਾ ਹੋ ਜਾਵੇ।
ਹਾਂਜੀ ਮੈਨੀ ਸਾਹਿਬ, ਦੁਕਾਨਦਾਰਾਂ ਦੀ ਮੰਗ ਹੈ ਵੀ ਐਮਐਲਏ ਸਾਹਿਬ ਨੂੰ ਗੁਹਾਰ ਲਾਈ ਸੀ ਵੀ ਇੱਥੇ ਵਪਾਰ ਕਰਨਾ ਔਖਾ ਹੈ, ਦੁਕਾਨ ਤੇ ਗ੍ਰਾਹਕ ਨਹੀਂ ਆਂਦਾ, ਬਾਰਿਸ਼ ਦੇ ਦਿਨਾਂ 'ਚ ਬੁਰੇ ਹਾਲ ਹੋ ਜਾਂਦੇ ਨੇ।
ਬਾਰਿਸ਼ ਕਰਨਾ ਅਸੀਂ ਮੌਕਾ ਵੇਖਿਆ ਸੀ, ਪਾਣੀ ਨਾ ਇੱਥੇ ਰੁਕਦਾ ਹੈ ਕਿਉਂਕਿ ਇਹ ਜਗ੍ਹਾ ਨੀਵੀਂ ਹੈ। ਤਾਂ ਹੀ ਠੇਕੇਦਾਰ ਮੌਕੇ ਤੇ ਬੁਲਾ ਲਿਆ। ਐਮਐਲਏ ਸਾਹਿਬ ਜਿਵੇਂ ਹੁਕਮ ਕੀਤਾ ਜੀ, ਐਮਐਲਏ ਸਾਹਿਬ ਨੇ ਇਹਨਾਂ ਨੇ ਫੋਨ ਕੀਤਾ, ਉਹਨਾਂ ਨੇ ਮੇਰੀ ਡਿਊਟੀ ਲਾਤੀ ਜੀ। ਉਹਨਾਂ ਡਿਊਟੀ ਲਾਉਣ ਦੇ ਚੱਕਰ ਵਿੱਚ ਕੰਮ ਤਾਂ ਸ਼ਹਿਰ ਦਾ ਆਪਾਂ ਵਿਕਾਸ ਕਰਨਾ ਹੈ ਜੀ, ਰਲ ਮਿਲ ਕਰਨਾ ਹੈ। ਉਹਨਾਂ ਦੇ ਵਿਕਾਸ ਕਰਨ ਤੋਂ ਬਾਅਦ ਉਵੇਂ ਇੱਥੇ ਆ ਗਿਆ ਜੀ। ਠੇਕੇਦਾਰ ਸਾਹਿਬ ਨਾਲ ਨੇ ਜੀ, ਤੇ 5-6 ਇੰਚ ਟਾਈਲਾਂ ਉੱਚੀਆਂ ਕਰਾਂਗੇ ਅਸੀਂ, 300 ਫੁੱਟ ਏਰੀਆ, 350 ਫੁੱਟ ਏਰੀਆ। ਤੇ ਇਹਨਾਂ ਨੂੰ ਜਿੰਨਾ ਵੀ ਪਾਣੀ ਠਹਿਰਦਾ ਹੈ, ਉਹ ਮੈਂ ਗੁਰਤੇਜ ਜੀ ਨੂੰ ਕਰਤਾ ਫੋਨ, ਉਹ ਸੀਵਰ ਵੀ ਸਾਫ਼ ਕਰ ਦੇਣਗੇ ਤੇ ਜੋ ਵੀ ਹਾਲੇ ਤਾਂ 2-4 ਦਿਨ ਹਫ਼ਤੇ ਕਰ ਦਾਂਗੇ।
ਜੋ ਵੀ ਸਮੱਸਿਆ ਹੈ।
ਕੀ ਲੱਗਦਾ ਵੀ ਇਸ ਨਾਲ ਸਮੱਸਿਆ ਹੱਲ ਹੋਏਗੀ?
ਇਹ ਸਮੱਸਿਆ ਹੈ ਜੀ, ਨਹੀਂ ਹੈ ਕੋਈ ਪਾਣੀ ਦੀ ਰੁਕਦਾ ਹੈ ਜੀ, ਕਿਉਂਕਿ ਇਹ ਦੁਕਾਨਦਾਰ ਔਖੇ ਨੇ ਜੀ ਬੱਸ ਅੱਡੇ ਵਾਸਤੇ। ਅੱਗੇ ਅਸੀਂ ਟੈਕਸੀ ਟੈਕਸੀ ਕਰਾ ਕੇ ਆਟੋ ਵਾਲੇ ਦਾ ਕੰਮ ਨਹੀਂ ਕਰਾ ਕੇ, ਆਟੋ ਵਾਲੇ ਦਾ ਵੀ ਕੰਮ ਅਸੀਂ ਕਰਾਇਆ ਐਮਐਲਏ ਸਾਹਿਬ ਨੇ। ਆਟੋ ਵਾਲੇ ਦੀ ਅਸੀਂ ਲੋਕਿੰਗ ਟੈਲਾਂ ਲਵਾਈਆਂ ਨੇ, ਉਹ ਵੀ ਬੜੇ ਔਖੇ ਸੀ ਹਰ ਇੱਕ ਸਾਲ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।